ਖਬਰ ਹੈ ਤਹਿਸੀਲ ਫਿਲੌਰ 'ਚ ਪੈਂਦੇ ਪਿੰਡ ਰਾਏਪੁਰ ਰਾਈਆਂ ਵਿਖੇ, ਜਿੱਥੇ ਕਿ ਤਿੰਨ ਗਰੀਬ ਪਰਿਵਾਰਾਂ ਦੇ ਮਕਾਨਾਂ ਦੀਆਂ ਛੱਤਾਂ ਡਿੱਗਣ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਇਸ ਸੰਬੰਧੀ ਪੀੜਤ ਪਰਿਵਾਰ ਜਸਬੀਰ ਕੌਰ ਪਤੀ ਸੁਰਜੀਤ ਚੰਦ ਅਤੇ ਜੀਵਨ ਰਾਮ ਪੁੱਤਰ ਫਰੀਦ ਚੰਦ ਅਤੇ ਸੁਖਵਿੰਦਰਪਾਲ ਪੁੱਤਰ ਮਹਿੰਦਰਪਾਲ ਅਤੇ ਪੀਰ ਦੱਤ ਅਤੇ ਬੂਟਾ ਰਾਮ ਵਾਸੀ ਰਾਏਪੁਰ ਰਾਈਆਂ ਨੇ ਦੱਸਿਆ ਹੈ ਕਿ ਉਸ ਦੇ ਮਕਾਨ ਦੀ ਛੱਤ ਗਾਡਰ ਬਾਲਿਆਂ ਦੀ ਬਣੀ ਹੋਈ ਸੀ, ਜੋ ਕਿ ਅੱਜ ਸਵੇਰ ਸਮੇਂ ਅਚਾਨਕ ਡਿੱਗ ਗਈ। ਛੱਤ ਡਿੱਗਣ ਨਾਲ ਘਰ ਦਾ ਘਰੇਲੂ ਸਮਾਨ ਹੇਠਾਂ ਦੱਬਣ ਕਾਰਨ ਖਰਾਬ ਹੋ ਗਿਆ, ਪਰੰਤੂ ਜਾਨੀ ਨੁਕਸਾਨ ਤੋਂ ਬਚਾ ਰਿਹਾ। ਮੌਕੇ ਤੇ ਇਕੱਠੇ ਹੋਏ ਪਿੰਡ ਵਾਸੀਆਂ ਨੇ ਸੂਬਾ ਸਰਕਾਰ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਮੰਗ ਕਰਦਿਆਂ ਕਿਹਾ ਹੈ ਕਿ ਇਸ ਪੀੜਤ ਪਰਿਵਾਰ ਨੂੰ ਬਣਦਾ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੀਂਹ ਦੇ ਕਾਰਨ ਹੋਇਆ ਜੀ। ਜਿੰਨਾ ਮੀਂਹ ਪਿਆ, ਸਾਰਾ ਹੀ ਮਕਾਨਾਂ, ਸਾਰੇ ਕਮਰੇ ਚੋਂਦੇ ਆ, ਸਾਰੇ ਤੇੜਾਂ ਆ ਗਈਆਂ, ਸਾਰੇ ਖੰਡ ਡਿੱਗ ਪਏ। ਮੀਂਹ ਦੇ ਕਾਰਨ ਕਾਫੀ ਨੁਕਸਾਨ ਹੋਇਆ ਜੀ। ਅਸੀਂ ਲੇਬਰ ਮਜ਼ਦੂਰੀ ਕਰਨ ਵਾਲੇ ਬੰਦੇ ਆ ਜੀ। ਸਾਡਾ ਬਹੁਤ ਨੁਕਸਾਨ ਹੋਇਆ। ਸਾਡਾ ਸਰਕਾਰ ਅੱਗੇ ਬੇਨਤੀ ਹੈ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅਸੀਂ ਪੰਜ ਧੀਆਂ ਦੇ ਬਾਹਰ ਮਾਲਕ ਆ ਜੀ। ਸਾਤੋਂ ਇੰਨੀ ਕੋਈ ਲੋੜੀਂਦੀ ਆਮਦਨ ਨਹੀਂ ਸੀ ਵੀ ਅਸੀਂ ਮਕਾਨ ਬਣਾ ਸਕੀਏ। ਅਸੀਂ ਬਹੁਤ ਗਰੀਬ ਹੈ ਜੀ, ਸਾਡੀ ਸਹਾਇਤਾ ਕੀਤੀ ਆ।
ਪਿੰਡ ਰਾਏਪੁਰ ਰਾਈਆਂ ਤੇ ਡੈਡੀ ਦਾ ਨਾਮ ਤਾਰਾ ਚੰਦ ਹੈ ਜੀ। ਤੇ ਸਾਡੇ ਮਕਾਨ ਜਿਹੜੇ ਆ ਬਹੁਤ ਪੁਰਾਣੇ ਆ, ਘੱਟੋ ਘੱਟ ਵੀ 70-80 ਸਾਲ ਪੁਰਾਣੇ, ਪਹਿਲੇ ਬਜ਼ੁਰਗਾਂ ਦੇ ਪਾਏ ਹੋਏ ਆ ਮਕਾਨ, ਬਾਬੇ ਦਾਦਿਆਂ ਦੇ। ਤਾਂ ਉਹ ਹੁਣ ਇੰਨੇ ਪੁਰਾਣੇ ਆ ਕਿ ਬਹੁਤ ਟਾਈਮ ਤੋਂ ਇਹਨਾਂ ਦੀਆਂ ਛੱਤਾਂ ਤਿੜੀਆਂ ਹੋਈਆਂ ਆ। ਤਾਂ ਹੁਣ ਇਹਨਾਂ ਦੀਆਂ ਛੱਤਾਂ ਡਿੱਗਣ ਦਾ ਬਹੁਤ ਖਤਰਾ ਹੈ। ਤੇੜਾਂ ਤੂੜਾਂ ਬਹੁਤ ਆਈਆਂ ਆ ਉੱਤਿਓਂ, ਤਾਂ ਬਿਜਲੀ ਦਾ ਵੀ ਕਰੰਟ ਇਹਦੇ ਵਿੱਚ ਬਹੁਤ ਜ਼ਿਆਦਾ ਸੰਪਰਕ ਆਇਆ ਹੋਇਆ ਆ। ਇਸ ਕਰਕੇ ਮੇਰੇ ਵਿੱਚ ਇੰਨੀ ਹਿੰਮਤ ਹੈ ਨਹੀਂ ਕਿ ਮੈਂ ਮਕਾਨ ਬਣਾ ਸਕਾਂ। ਸਰਕਾਰ ਵੱਲੋਂ ਸਾਨੂੰ ਵੀ ਅਸੀਂ ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਜੀ ਕਿ ਸਾਡੀ ਹੈਲਪ ਕੀਤੀ ਜਾਵੇ ਮਕਾਨ ਬਦਲਣ ਵਾਸਤੇ, ਛੱਤਾਂ ਬਦਲਣ ਵਾਸਤੇ। ਜੋ ਵੀ ਮੁਆਵਜ਼ਾ ਸਾਡਾ ਸਰਕਾਰ ਵੱਲੋਂ ਮੰਗਿਆ ਸਾਨੂੰ ਕਿ ਸਾਡੀ ਹੈਲਪ ਕੀਤੀ ਜਾਵੇ। ਅਸੀਂ ਦਿਹਾੜੀ ਦੱਪਾ ਕਰਨੇ ਵਾਲੇ ਬੰਦੇ ਹਾਂ ਜੀ। ਮੇਰੀ ਮੰਮੀ ਵੀ ਨਰੇਗਾ ਵਿੱਚ ਕੰਮ ਕਰਦੀ ਆ ਤੇ ਮੈਂ ਵੀ ਦਿਹਾੜੀ ਰਾਜ ਮਿਸਤਰੀਆਂ ਨਾਲ ਦਿਹਾੜੀ ਦਾ ਕੰਮ ਕਰਦਾ ਜੀ। ਤਾਂ ਇਸ ਕਰਕੇ ਜੀ ਸਾਡੇ ਵਿੱਚ ਹਿੰਮਤ ਹੈ ਨਹੀਂ ਮਕਾਨ ਪਾਉਣ ਵਾਸਤੇ। ਤਾਂ ਸਰਕਾਰ ਵੱਲੋਂ ਮੰਗ ਹੈ ਜੀ ਸਾਡੀ ਹੈਲਪ ਕੀਤੀ ਜਾਵੇ, ਤਾਂ ਸਾਡੇ ਸਾਰੇ ਮਕਾਨ ਹੈ ਜਿਹੜੇ, ਜੋ ਵੀ ਮੁਆਵਜ਼ਾ ਬਣਦਾ ਜੀ ਦਿੱਤਾ ਜਾਵੇ ਮਕਾਨ ਬਣਾਉਣ ਵਾਸਤੇ।
ਸਾਡੇ ਘਰਾਂ ਦੇ ਹਾਲਾਤ ਬਹੁਤ ਮਾੜੇ ਆ ਭਾਜੀ। ਸਾਡੀ ਛੱਤਾਂ ਡਿੱਗ ਗਈਆਂ, ਅਸੀਂ ਲੋਕਾਂ ਦੇ ਘਰੇ ਸਮਾਨ ਰੱਖਿਆ ਹੋਇਆ ਭਾਜੀ। ਸਾਡੇ ਇਹ ਸਰਕਾਰ ਨੂੰ ਬੇਨਤੀ ਹੈ ਕਿ ਸਾਡੇ ਮਦਦ ਕਰਨ ਸਾਡੀ। ਹਾਂਜੀ, ਛੋਟੇ ਛੋਟੇ ਬੱਚੇ ਆ ਭਾਜੀ, ਅਸੀਂ ਬਹੁਤ ਔਖੇ ਆ, ਕੰਮਾਂ ਤੋਂ ਵੀ ਵਿਹਲੇ ਬੈਠੇ ਆ ਕਿੰਨੇ ਦਿਨਾਂ ਤੋਂ।
ਹੁਣ ਤਾਂ 20 ਦਿਨ ਹੋ ਗਏ, ਕੰਮ ਵੀ ਨਹੀਂ ਕੋਈ ਲੱਗਾ ਜੀ, ਖਾਣ ਪੀਣ ਨੂੰ ਨਿਆਣਿਆਂ ਨੂੰ ਕੁਛ ਨਹੀਂ ਹੈਗਾ ਇੱਥੇ ਅੰਦਰ।
ਖਾਣ ਪੀਣ ਤੋਂ ਵੀ ਔਖੇ ਤੇ ਛੱਤਾਂ ਵੀ ਡਿੱਗ ਗਈਆਂ, ਲੋਕਾਂ ਦੇ ਘਰ ਸਮਾਨ ਰੱਖਿਆ, ਸਾਡੀ ਕੰਧ ਸਾਰੀ ਬਹਿ ਗਈ, ਡਿੱਗ ਗਈਆਂ। ਤਰੇੜਾਂ ਨਵੀਆਂ ਤੋਂ ਨਵੀਆਂ ਆਈ ਜਾਂਦੀਆਂ, ਸਾਰਾ ਮਕਾਨ ਹਿੱਲਿਆ ਪਿਆ।
ਸਾਡੇ ਪਟਵਾਰੀ ਫਿਲੌਰ ਤੋਂ ਆਏ ਸੀ ਜਾਂ ਪੰਚਾਇਤ ਮੈਂਬਰ ਆਏ ਸੀ, ਕੀ ਬੋਲੇ ਚੱਲੇ?
ਅਸੀਂ ਇਹੀ ਦੱਸਿਆ ਸੀ ਵੀ ਭਾਜੀ ਆਹ ਦੇਖੋ, ਸਾਡੇ ਹਾਲਾਤ ਦੇਖੋ, ਤੇ ਉਹ ਕਹਿੰਦੇ ਤੁਹਾਨੂੰ ਅਸੀਂ ਸਰਕਾਰ ਵੱਲੋਂ ਮਦਦ ਕਰਾਵਾਂਗੇ, ਤੁਹਾਨੂੰ ਪੈਸੇ ਦੇ ਕੇ ਜਾਣਗੇ ਤੇ ਤਰਪਾਲਾਂ ਵੀ ਦੇ ਕੇ ਜਾਣਗੇ। ਦਿਹਾੜੀ ਦੱਪਾ ਕਰਨ ਵਾਲੇ ਬੰਦੇ ਆ ਸਾਡੇ, ਉਹ ਕਿੰਨੇ ਦਿਨਾਂ ਤੋਂ ਵਿਹਲੇ ਆ ਜੀ। ਹਾਂਜੀ, ਤਾਂ ਸਾਡੀ ਸਰਕਾਰ ਵੱਲੋਂ ਬੇਨਤੀ ਹੈ ਸਾਨੂੰ ਇਹ ਕਰਾਇਆ ਜਾਵੇ, ਸਾਡਾ ਘਰ ਦੇ ਹਾਲਾਤ ਸੁਧਾਰ ਦੇਣ ਥੋੜ੍ਹੇ ਜਿਹੇ।
ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ।